ਕੰਟਰੋਲ ਕਰਨ ਦਾ ਅਧਿਕਾਰ ਹੁੰਦਾ। ਮੇਰੀ ਬੇਨਤੀ ਹੈ, ਮੈਂ ਸਟੇਜ ਚਲਾ ਰਿਹਾ, ਜੇ ਕੋਈ ਸਟੇਜ ਦੀ ਵਾਇਓਲੇਸ਼ਨ ਕਰੂਗਾ, ਉਸ ਵਾਇਓਲੇਸ਼ਨ ਦੇ ਵਿੱਚ ਮੇਰੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਮੇਰੇ ਤੇ ਕਹਾਉਣ ਦੀ ਕਿਰਪਾਲਤਾ ਨਾ ਕਰਿਓ। ਮੈਂ ਦੁਬਾਰਾ ਫੇਰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਸਟੇਜ ਦੀ ਕਾਰਵਾਈ ਵਿੱਚ ਵਾਇਓਲੇਸ਼ਨ ਦੀ ਕੋਈ ਵੀ ਗੁੰਜਾਇਸ਼ ਨਾ ਆਵੇ, ਜਿਹਦੇ ਨਾਲ ਸਾਨੂੰ ਇੱਥੇ ਤੇ ਕੋਈ ਨਮੋਸ਼ੀ ਹੋਣੀ ਪਵੇ। ਚਰਨਜੀਤ ਸਿੰਘ ਜੀ ਖਾਲਸਪੁਰ।
ਪਰਮ ਸਤਿਕਾਰਯੋਗ ਸਟੇਜ ਤੇ ਬੈਠੀ ਸੀਨੀਅਰ ਲੀਡਰਸ਼ਿਪ ਅਤੇ ਪੰਡਾਲ ਦੀ ਪੰਡਾਲ 'ਚ ਬੈਠੀ ਸਮੂਹ ਸਾਧ ਸੰਗਤ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਨਾਲ ਜਿਸ ਤਰ੍ਹਾਂ ਸਟੇਜ ਸੈਕਟਰੀ ਸਾਹਿਬ ਨੇ ਕਿਹਾ ਕਿ ਆਪਾਂ ਵਾਰ-ਵਾਰ ਉਹ ਗੱਲਾਂ ਨਹੀਂ ਬੋਲਣੀਆਂ, ਬੁਲਾਰਿਆਂ ਨੇ ਤੁਹਾਨੂੰ ਉਹੀ ਗੱਲਾਂ ਕਹਿਣੀਆਂ। ਮੈਂ ਤੁਹਾਨੂੰ ਦੋ ਨਾਅਰੇ ਲਾਉਂਗਾ, ਤੁਸੀਂ ਉਹਨਾਂ ਨਾਅਰਿਆਂ ਦਾ ਜਵਾਬ ਦੇਣਾ ਹੱਥ ਖੜੇ ਕਰਕੇ। ਅਕਾਲ ਤਖਤ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ ਹੈ,
ਅਕਾਲ ਤਖਤ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ ਹੈ,
ਜੋ ਅਕਾਲ ਤਖਤ ਨਾਲ ਟਕਰਾਏਗਾ
ਚੂਰ ਚੂਰ ਹੋ ਜਾਏਗਾ,
ਜੋ ਅਕਾਲ ਤਖਤ ਨਾਲ ਟਕਰਾਏਗਾ
ਚੂਰ ਚੂਰ ਹੋ ਜਾਏਗਾ।
ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਮਾਸਟਰ ਜੀ ਦਾ। ਮੇਰੀ ਬੇਨਤੀ ਹੈ, ਜਦੋਂ ਨਾਰਾ ਲਾਉਨੇ ਆ, ਆ ਬੀਬੀਆਂ ਭੈਣਾਂ ਕੋਲ, ਸਿੰਘਾਂ ਕੋਲ ਤਖਤੀਆਂ ਫੜੀਆਂ ਵੀਆਂ, ਇਹਨਾਂ ਨੂੰ ਤਖਤੀਆਂ ਉੱਪਰ ਚੱਕ ਕੇ ਨਾਰਾ ਲਾਉਣਾ ਸਾਰਿਆਂ ਨੇ। ਮੇਰੀ ਦੁਬਾਰਾ ਫੇਰ ਬੇਨਤੀ ਆ ਵੀ ਜਿਸ ਤਰੀਕੇ ਦੇ ਨਾਲ ਮਾਸਟਰ ਜੀ ਨੇ ਸਮੇਂ ਦਾ ਧਿਆਨ ਰੱਖਿਆ, ਸਾਰੇ ਬੁਲਾਰਿਆਂ ਨੂੰ ਬੇਨਤੀ ਆ ਸਮੇਂ ਦਾ ਧਿਆਨ ਰੱਖਿਓ। ਮੈਂ ਬੇਨਤੀ ਕਰਦਾ ਜੱਸਾ ਸਿੰਘ ਜੀ ਆਹਲੂਵਾਲੀਆ ਸਾਹਿਬ, ਕੇਵਲ ਹਾਜ਼ਰੀ ਹੀ ਲਵਾਉਣੀ ਆਪਾਂ ਸਾਰਿਆਂ ਨੇ। ਬਾਰਾਂ ਵਜੇ ਜਿਹੜੇ ਸਾਡੇ ਆਗੂ ਸਾਹਿਬਾਨ, ਪੰਜ ਮੈਂਬਰੀ ਕਮੇਟੀ ਦੀ ਟੀਮ ਦਾ ਆਪਾਂ ਨੇ ਸਟੇਜ ਸ਼ੁਰੂ ਕਰ ਦੇਣੀ ਹੈ। ਬਾਰਾਂ ਵਜੇ ਤੱਕ ਮੈਂ ਲੋਕਲ ਬੁਲਾਰਿਆਂ ਨੂੰ ਟਾਈਮ ਦਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨ ਤੇ ਸਤਿਕਾਰਯੋਗ ਮੰਚ ਤੇ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਕਮੇਟੀ ਦੇ ਵਿੱਚੋਂ ਇਕਬਾਲ ਸਿੰਘ ਜੀ ਚੂੰਦਾ, ਸੰਤਾ ਸਿੰਘ ਜੀ ਹਮਾਇਤਪੁਰੀ ਅਤੇ ਮੇਰੇ ਸਾਹਮਣੇ ਬੈਠੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵੀਰੋ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤ ਨੂੰ ਬੇਨਤੀ ਕਰਾਂਗਾ, ਕਿਉਂਕਿ ਮੇਰੀ ਸਿਰਫ ਡਿਊਟੀ ਲੱਗੀ ਆ ਕਿ ਮੈਂ ਆਈ ਹੋਈ ਲੀਡਰਸ਼ਿਪ ਦਾ ਨੂੰ ਜੀ ਆਇਆਂ ਕਹਿਣਾ ਤੇ ਤੁਹਾਡਾ ਵੀ ਜੀ ਆਇਆਂ ਕਹਿਣਾ, ਤੇ ਜਦੋਂ ਵੀ ਕੋਈ ਬੁਲਾਰਾ ਇੱਥੇ ਇਸ ਮੰਚ ਤੋਂ, ਸਟੇਜ ਤੋਂ ਕੋਈ ਨਾਰਾ ਲਾਉਂਦਾ ਤੇ ਮੈਂ ਸਮਝਦਾ ਕਿ ਵੀ ਜਿਹੜੀ ਸੰਗਤ ਵੱਲੋਂ ਉਸ ਦਾ ਜਿਹੜਾ ਜਵਾਬ ਆ ਬੜਾ ਢਿੱਲਾ ਆਉਂਦਾ, ਕਿਉਂਕਿ ਤੁਹਾਨੂੰ ਮਾਣ ਹੋਣਾ ਚਾਹੀਦਾ ਕਿ ਅੱਜ ਦਾ ਇਹ ਜਿਹੜਾ ਇਕੱਠ ਹੈ ਇਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਇਕੱਠ ਹੈ, ਕਿਉਂਕਿ ਇਹ ਜਿਹੜਾ ਇਕੱਠ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਭਰਤੀ ਹੋਣੀ ਆ ਉਸ ਦਾ ਇਕੱਠ ਹੈ। ਸੋ ਮੈਂ ਸਮਝਦਾ ਕਿ ਜਿਹੜੇ ਨਾਅਰੇ ਲੱਗਣੇ ਨੇ ਉਹਦਾ ਜਵਾਬ ਜਿਹੜਾ ਹੈ ਉਹ ਬੜੇ ਜ਼ੋਰ ਸ਼ੋਰ ਦੇ ਨਾਲ ਦੇਣਾ ਚਾਹੀਦਾ। ਸੋ ਮੈਂ ਦੋ ਨਾਅਰੇ ਲਾ ਕੇ ਆਪਣੀ ਬੇਨਤੀ ਸਮਾਪਤ ਕਰਾਂਗਾ। ਅਕਾਲ ਤਖਤ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ ਹੈ,
ਅਕਾਲ ਤਖਤ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ ਹੈ,
ਅਕਾਲ ਤਖਤ ਤੋਂ ਆਈ ਆਵਾਜ਼ ਪੰਥ ਖਾਲਸਾ ਜਿੰਦਾਬਾਦ, ਅਕਾਲ ਤਖਤ ਤੋਂ ਆਈ ਆਵਾਜ਼।
ਪੰਥ ਖਾਲਸਾ ਜਿੰਦਾਬਾਦ।
ਮੈਂ ਆਏ ਹੋਏ ਸਾਰੇ ਵੀਰਾਂ ਦਾ ਮੈਂ ਜੀ ਆਇਆਂ ਵੀ ਕਹਿੰਦੇ ਆ ਤੇ ਮੰਚ ਤੇ ਬਿਰਾਜਮਾਨ ਜਿਹੜੀ ਲੀਡਰਸ਼ਿਪ ਹੈ ਮੈਂ ਉਸ ਨੂੰ ਵੀ ਜੀ ਆਇਆਂ ਕਹਿਣਾ, ਅਤੇ ਜੋ ਵਿਚਾਰ ਨੇ ਆਪਾਂ ਨੂੰ ਇਸ ਲੀਡਰਸ਼ਿਪ ਨੇ ਦੇ ਕੇ ਜਾਣੇ ਨੇ ਅਤੇ ਜੋ ਗਾਈਡਲਾਈਨਸ ਨੇ ਆਪਾਂ ਨੂੰ ਉਹ ਦੇ ਕੇ ਜਾਣਗੇ। ਸੋ ਮੈਂ ਆਏ ਹੋਏ ਵੀਰਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਜੱਸਾ ਸਿੰਘ ਦਾ। ਪਿੰਡ ਸਲਾਣੇ ਤੋਂ ਕੇਸਰ ਸਿੰਘ ਜੀ ਸਾਬਕਾ ਸਰਪੰਚ, ਸੁਖਵੰਤ ਸਿੰਘ ਜੀ ਥਾਣੇਦਾਰ ਸਾਹਿਬ, ਡਾਕਟਰ ਸਾਹਿਬ ਸਿੰਘ ਜੀ, ਤਰਲੋਚਨ ਸਿੰਘ ਜੀ ਮਾਛੀਵਾੜਾ, ਸੁਖਜੋਤ ਸਿੰਘ ਜੀ, ਸਾਰੇ ਹੀ ਪਹੁੰਚੇ। ਅਸੀਂ ਸਾਰਿਆਂ ਦਾ ਨੂੰ ਜੀ ਆਇਆਂ ਨੂੰ ਆਖਦੇ ਹਾਂ। ਮੈਂ ਬੇਨਤੀ ਕਰਦਾ ਹਾਂ ਹੁਣ ਬੀਬੀ ਸਤਵਿੰਦਰ ਕੌਰ ਜੀ ਧਾਲੀਵਾਲ ਸਾਹਿਬ, ਜਿਹੜੇ ਕਿ ਸਾਬਕਾ ਮੈਂਬਰ ਪਾਰਲੀਮੈਂਟ ਨੇ, ਉਹ ਆ ਕੇ ਆਪਣੀ ਬੇਨਤੀ ਰੱਖਣਗੇ। ਬੀਬੀ ਸਤਵਿੰਦਰ ਕੌਰ ਜੀ ਧਾਲੀਵਾਲ।
ਸਟੇਜ ਤੇ ਬੈਠੀ ਸਮੁੱਚੀ ਲੀਡਰਸ਼ਿਪ, ਪੰਜ ਮੈਂਬਰੀ ਭਰਤੀ ਕਮੇਟੀ ਦੇ ਮੈਂਬਰ ਇਕਬਾਲ ਸਿੰਘ ਜੀ ਝੂੰਦਾ ਸਾਹਿਬ, ਸੰਤਾ ਸਿੰਘ ਜੀ ਉਮੈਦਪੁਰੀ ਸਾਹਿਬ, ਰਖੜਾ ਸਾਹਿਬ, ਚੰਦੂ ਮਾਜਰਾ ਸਾਹਿਬ, ਜੱਜ ਸਾਹਿਬ, ਸੋਨੂ ਜੀ ਤੇ ਸਮੁੱਚੀ ਲੀਡਰਸ਼ਿਪ ਤੇ ਸਾਹਮਣੇ ਬੈਠੇ ਵੀਰੋ, ਬਜ਼ੁਰਗੋ ਤੇ ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦੀ ਹਾਂ ਅਤੇ ਭਰਤੀ ਕਮੇਟੀ ਦੇ ਮੈਂਬਰ ਸਾਹਿਬਾਨ ਤੁਹਾਡੇ ਵੱਲੋਂ ਉਹਨਾਂ ਨੂੰ ਜੀ ਆਇਆਂ ਵੀ ਕਹਿੰਦੀ ਹਾਂ। ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਅੱਜ ਬਹੁਤ ਵੱਡਾ, ਬਹੁਤ ਵੱਡੀ ਕਾਲ ਤੇ ਬਹੁਤ ਵੱਡਾ ਕਾਰਜ ਲੈ ਕੇ ਪਹੁੰਚੇ ਨੇ। ਫਤਿਹਗੜ੍ਹ ਸਾਹਿਬ ਦੀ ਧਰਤੀ ਹੈ ਜਿਸ ਧਰਤੀ ਨੇ ਸੂਬੇ ਦਾ ਅਨਿਆਂ, ਅਤਿਆਚਾਰ, ਹੰਕਾਰ ਦੇਖਿਆ। ਇਸੇ ਧਰਤੀ ਨੇ ਸੱਤ ਤੇ ਨੌ ਸਾਲ ਦੇ ਮਾਸੂਮ ਬੱਚਿਆਂ ਦੀ ਦ੍ਰਿੜਤਾ, ਸਥਿਰਤਾ, ਨਿਮਰਤਾ, ਇਹ ਧਰਤੀ ਗਵਾਹ ਹੈ ਹਮੇਸ਼ਾ ਕਿ ਇੱਥੇ ਪੰਥ ਦਾ ਹੀ ਬੋਲਬਾਲਾ ਰਹੇਗਾ। ਔਰ ਤੁਹਾਡਾ ਇਕੱਠ ਅੱਜ ਦੱਸਦਾ ਕਿ ਤੁਸੀਂ ਪੰਥ ਦੇ ਨਾਲ ਹੈ ਔਰ ਅੱਗੋਂ ਵੀ ਹਮੇਸ਼ਾ ਪੰਥ ਦਾ ਹੀ ਸਾਥ ਦਿਓਗੇ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਇਹ ਨਾਰਾ ਸਿਰਫ ਸਿੱਖਾਂ ਦੇ ਵਿੱਚ ਹੀ ਨਹੀਂ, ਬਲਕਿ ਸਿੱਖ ਧਰਮ ਦੇ ਸਿਧਾਂਤਾਂ, ਵਿਸ਼ਵਾਸਾਂ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ ਹਰ ਉਸ ਵਿਅਕਤੀ ਦੇ ਮਨ ਦੇ ਵਿੱਚ ਗੰਢਿਆ ਹੋਇਆ ਜੋ ਮਨੁੱਖਤਾ ਨੂੰ ਪਿਆਰ ਕਰਦਾ ਤੇ ਧਰਮ ਦੇ ਵਿੱਚ ਵਿਸ਼ਵਾਸ ਰੱਖਦਾ। ਪਰੰਤੂ ਅਫਸੋਸ ਹੈ ਕਿ ਕਹਿੰਦੇ ਆ ਕਿ ਦੂਜਿਆਂ ਤੋਂ ਖਤਰਾ ਹੁੰਦਾ ਕਿ ਦੂਜੇ ਸਾਨੂੰ ਕਿਤੇ ਖਤਮ ਕਰਨ ਲਈ ਆ ਨਾ ਜਾਣ ਤੇ ਸਾਨੂੰ ਮਾਰ ਨਾ ਦੇਣ, ਪਰੰਤੂ ਸਾਡੀ ਬਦਕਿਸਮਤੀ ਦੇਖੋ ਕਿ ਸਾਨੂੰ ਖਤਰਾ ਆਪਣਿਆਂ ਤੋਂ ਹੀ ਹੋ ਗਿਆ। ਜਿਹੜੇ ਧਰਮ ਦੇ ਰਹਿਨੁਮਾ ਕਹਾਂਦੇ ਸੀ, ਜੋ ਧਰਮ ਦੇ ਨੂੰ ਲੈ ਕੇ ਅਗਵਾਈ ਕਰਦੇ ਸੀ, ਰਾਜ ਕਰਦੇ ਸੀ, ਉਹਨਾਂ ਨੇ ਹੀ ਧਰਮ ਨੂੰ ਨੀਵਾਂ ਦਿਖਾਉਣਾ ਸ਼ੁਰੂ ਕਰ ਦਿੱਤਾ। ਹਰ ਇੱਕ ਦੇ ਮਨ ਦੇ ਵਿੱਚ ਇੱਕ ਆਸ ਜਾਗੀ ਸੀ ਦੋ ਦਸੰਬਰ ਦਾ ਜਦੋਂ ਹੁਕਮਨਾਮਾ ਆਇਆ ਸੀ ਕਿ ਹੁਣ ਸਿੱਖ ਪੰਥ ਮਜ਼ਬੂਤ ਹੋ ਕੇ ਨਿਕਲੇਗਾ ਅਤੇ ਜਿਸ ਤਰ੍ਹਾਂ ਅੱਜ ਤੱਕ ਚੜ੍ਹਦੀ ਕਲਾ ਦੇ ਵਿੱਚ ਸਿਰਫ ਪੰਜਾਬ ਦੇ ਵਿੱਚ ਹੀ ਨਹੀਂ ਬਾਹਰ ਵੀ ਰਿਹਾ, ਉਸੇ ਤਰ੍ਹਾਂ ਮਜ਼ਬੂਤ ਹੋਏਗਾ। ਪਰੰਤੂ ਪਤਾ ਨਹੀਂ ਕਹਿੰਦੇ ਆ ਕਿ ਅਕਾਲ ਪੁਰਖ ਦੀ ਭੁੱਲ ਲੱਗ ਗਈ ਜਾਂ ਵਿਨਾਸ਼ ਕਾਰਿਆ ਵਿਪਰੀਤ ਬੁੱਧੀ, ਕਿ ਉਸ ਹੁਕਮਨਾਮੇ ਨੂੰ ਹੀ ਮੰਨਣ ਤੋਂ ਇਨਕਾਰ ਕਰ ਦਿੱਤਾ। ਉਸ ਅਕਾਲ ਤਖਤ ਤੋਂ ਆਇਆ ਹੁਕਮਨਾਮਾ ਜਿਹਦੇ ਅੱਗੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਸਿਰ ਝੁਕਾਇਆ, ਜਿਹਦੇ ਅੱਗੇ ਹਰੀ ਸਿੰਘ ਨਲੂਏ ਨੇ ਆਪਣਾ ਸਿਰ ਝੁਕਾਇਆ, ਜਿਹਦੇ ਅੱਗੇ ਸਰਦਾਰ ਸਰਜੀਤ ਸਿੰਘ ਬਰਨਾਲੇ ਨੇ ਸਜ਼ਾ ਲਈ ਹੈ, ਉਸ ਹੁਕਮਨਾਮੇ ਤੋਂ ਮੁਨਕਰ ਹੋ ਗਏ। ਪਰੰਤੂ ਮੈਂ ਇਹ ਵਿਸ਼ਵਾਸ ਰੱਖਦੀ ਹਾਂ ਕਿ ਜੋ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਂਦਾ ਉਹਦਾ ਰਹਿੰਦਾ ਕਦੇ ਕੁਛ ਨਹੀਂ। ਪੰਜ ਮੈਂਬਰੀ ਕਮੇਟੀ ਜਿਹਦੇ ਵਿੱਚ ਝੁੰਦਾ ਸਾਹਿਬ ਨੇ, ਉਮੈਦਪੁਰੀ ਸਾਹਿਬ ਨੇ, ਮਨਪ੍ਰੀਤ ਇਆਲੀ ਜੀ ਹੈ, ਬੀਬੀ ਸਤਵੰਤ ਕੌਰ ਜੀ ਹੈ, ਜਿੰਨੇ ਹੈ ਨੇ, ਇਹ ਸਾਨੂੰ ਵਿਅਕਤੀ ਵਿਸ਼ੇਸ਼ ਨਹੀਂ ਦਿਖਦੇ, ਇਹ ਸਾਨੂੰ ਇਹਨਾਂ ਦੀਆਂ ਤਸਵੀਰਾਂ ਦੇ ਵਿੱਚ ਇਹਨਾਂ ਦਾ ਚਿਹਰਾ ਨਹੀਂ ਦਿਖਦਾ, ਸਾਨੂੰ ਦਿਖਦਾ ਅਕਾਲ ਤਖਤ ਸਾਹਿਬ ਦਾ ਹੁਕਮ। ਅਕਾਲ ਤਖਤ ਸਾਹਿਬ ਨੇ ਇਹਨਾਂ ਨੂੰ ਨਿਰਦੇਸ਼ ਦੇ ਕੇ ਭੇਜਿਆ ਕਿ ਤੁਸੀਂ ਸਿੱਖ ਪੰਥ ਦੀ ਰਹਿਨੁਮਾਈ ਕਰਨ ਵਾਲੀ ਜਮਾਤ ਤਿਆਰ ਕਰੋ, ਤੁਸੀਂ ਉਹ ਅਕਾਲੀ ਦਲ ਤਿਆਰ ਕਰੋ ਜੋ ਲੋਕਾਂ ਦੇ ਲਈ ਦਿਸ਼ਾ ਨਿਰਦੇਸ਼ ਸਿੱਧ ਕਰੇ, ਜਾਂ ਉਹ ਅਕਾਲੀ ਦਲ ਜਿਹਦੇ ਤੇ ਅਸੀਂ ਸਾਰੇ ਮਾਣ ਕਰ ਸਕੀਏ। ਇਸ ਲਈ ਭਰਤੀ ਸ਼ੁਰੂ ਹੋਈ ਹੈ, ਤੁਹਾਡੇ ਤੱਕ ਵੀ ਥਾਂ ਥਾਂ ਭਰਤੀ ਦੀਆਂ ਕਾਪੀਆਂ ਪਹੁੰਚ ਰਹੀਆਂ ਨੇ। ਸੁਨੇਹਾ ਇਹਨਾਂ ਮੈਂਬਰ ਸਾਹਿਬਾਨ ਨੇ ਦੇਣਾ ਕਿ ਇਹਨਾਂ ਨੇ ਦੱਸਣਾ, ਪਰ ਅਸੀਂ ਤਾਂ ਉਸ ਨੂੰ ਮੰਨਣਾ ਹੈ ਸਿਰ ਝੁਕਾ ਕੇ। ਇਸ ਲਈ ਵੱਧ ਤੋਂ ਵੱਧ ਭਰਤੀ ਕਰੀਏ, ਆਪਣੇ ਆਪ ਨੂੰ, ਆਪਣੀ ਕੌਮ ਨੂੰ, ਸਿੱਖ ਧਰਮ ਨੂੰ ਮਜ਼ਬੂਤ ਕਰੀਏ ਅਤੇ ਹਮੇਸ਼ਾ ਅਹਿਦ ਲਈਏ ਕਿ ਅਸੀਂ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਵਿੱਚ ਚੱਲਾਂਗੇ। ਤੇ ਫਿਰ ਉਸ ਤੋਂ ਬਾਅਦ ਜੋ ਵੀ ਲੀਡਰਸ਼ਿਪ ਆਏਗੀ, ਜੋ ਵੀ ਸੱਤਾ, ਜੋ ਵੀ ਸਰਕਾਰ ਆਏਗੀ, ਉਹ ਤੁਹਾਡੀਆਂ ਇੱਛਾਵਾਂ ਨੂੰ ਪੂਰਾ ਕਰੇਗੀ। ਪਹਿਲਾਂ ਜੋ ਹੋਇਆ ਉਹਨੂੰ ਆਪਾਂ ਭੁੱਲਦੇ ਹਾਂ, ਨਵੀਂ ਰਾਹਾਂ ਤਿਆਰ ਕਰਦੇ ਹਾਂ ਔਰ ਨਵੀਂ ਰਾਹਾਂ ਤੇ ਚੱਲਣ ਦੀ ਤਿਆਰੀ ਕਰਦੇ ਹਾਂ। ਇੰਨਾ ਕਹਿੰਦੇ ਹੋਏ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਬੀਬੀ ਸਤਵਿੰਦਰ ਕੌਰ ਜੀ ਦਾ, ਜਿਨ੍ਹਾਂ ਨੇ ਸਾਨੂੰ ਜੋ ਇਹ ਦੋ ਦਸੰਬਰ ਨੂੰ ਹੁਕਮਨਾਮਾ ਸਾਹਿਬ ਹੋਇਆ ਉਸ ਦੇ ਬਾਰੇ ਦੇ ਵਿੱਚ ਵਿਸਥਾਰ ਨਾਲ ਸਾਰਿਆਂ ਨੂੰ ਜਾਣੂ ਕਰਵਾਇਆ। ਸਾਡੇ ਵਿੱਚ ਪਹੁੰਚੇ ਨੇ ਜਗਰੂਪ ਸਿੰਘ ਜੀ ਰਿਉਣਾ, ਰਘਬੀਰ ਸਿੰਘ ਜੀ ਬੋਰਾ, ਪਰਮਜੀਤ ਸਿੰਘ ਜੀ ਮਹਦੀਆਂ, ਸਾਹਿਬ ਮੁਖਤਿਆਰ ਸਿੰਘ ਜੀ ਸਰਪੰਚ ਭਗੌਰ, ਗੁਰਚਰਨ ਸਿੰਘ ਜੀ, ਬਲਦੇਵ ਸਿੰਘ ਜੀ, ਜਗਤਾਰ ਸਿੰਘ ਜੀ, ਕੁਲਵਿੰਦਰ ਸਿੰਘ ਜੀ, ਬਲਵੀਰ ਸਿੰਘ ਜੀ, ਦਰਸ਼ਨ ਸਿੰਘ ਜੀ, ਕੁਲਦੀਪ ਸਿੰਘ ਜੀ ਅਮਲੋਹ ਤੋਂ, ਸੁਖਜੀਤ ਸਿੰਘ ਸੁੱਖਾ ਮੀਆਂਪੁਰ ਤੋਂ, ਟਿੱਬੀ ਤੋਂ ਆਇਆ ਗੁਰਪ੍ਰੀਤ ਸਿੰਘ ਯੂ ਐਸ ਏ ਤੋਂ, ਅਮਲੋਹ ਤੋਂ, ਸਲਾਣੇ ਤੋਂ ਅਵਤਾਰ ਸਿੰਘ, ਸਤਵੀਰ ਸਿੰਘ, ਹਰਮੀਤ ਸਿੰਘ, ਸਿਮਰਨਜੀਤ ਸਿੰਘ, ਜਸਵਿੰਦਰ ਸਿੰਘ, ਬਹਾਦਰ ਸਿੰਘ, ਗੁਰਦਰਸ਼ਨ ਸਿੰਘ, ਤਜਿੰਦਰ ਸਿੰਘ, ਜਗਤਾਰ ਸਿੰਘ, ਇਹ ਸਾਰੇ ਹੀ ਹਲਕਾ ਅਮਲੋਹ ਤੋਂ ਪਹੁੰਚੇ ਨੇ। ਸਾਹ ਕਿਰਪਾਲ ਸਿੰਘ ਜੀ ਮਾਨਪੁਰ ਤੋਂ। ਬਹੁਤ ਸਾਰੇ ਸੰਗਤਾਂ ਦੇ ਸਾਡੇ ਕੋਲ ਨਾਂ ਆਉਣ ਤੋਂ ਵੀ ਰਹਿ ਜਾਂਦੇ ਆ, ਪਰ ਮੇਰੀ ਹੁਣ ਬੇਨਤੀ ਹੈ ਕਿ ਆਪਾਂ ਜਿਸ ਕਾਰਜ ਦੇ ਲਈ ਇੱਥੇ ਆਏ ਆ, ਆਪਾਂ ਹੁਣ ਉਹ ਬੇਨਤੀਆਂ ਵਿਚਾਰਾਂ ਸੁਣੀਏ। ਮੈਂ ਹਲਕਾ ਅਮਲੋਹ ਤੋਂ ਸਰਦਾਰ ਬਲਤੇਜ ਸਿੰਘ ਜੀ ਮਹਿਮੂਦਪੁਰ ਨੂੰ ਬੇਨਤੀ ਕਰਦਾ ਕਿ ਉਹ ਵੀ ਦੋ ਮਿੰਟ ਦੇ ਲਈ ਸੰਗਤ ਦੇ ਵਿੱਚ ਆ ਕੇ ਆਪਣੀ ਹਾਜ਼ਰੀ ਲੀਡਰਸ਼ਿਪ ਦੇ ਚਰਨਾਂ 'ਚ ਲਾਉਣ। ਸਾਹਿਬ ਬਲਤੇਜ ਸਿੰਘ ਜੀ ਅਮਲੋਹ ਤੋਂ, ਜਿਨ੍ਹਾਂ ਨੇ ਸਾਨੂੰ ਇਸ ਇਕੱਠ ਦੇ ਵਿੱਚ ਬਹੁਤ ਵੱਡਾ ਯੋਗਦਾਨ ਵੀ ਪਾਇਆ, ਪੰਜਾਹ ਹਜ਼ਾਰ ਰੁਪਈਆ ਮਾਇਕ ਮਦਦ ਵੀ ਇਸ ਸਮਾਗਮ ਦੇ ਵਿੱਚ ਕੀਤੀ ਆ ਸਰਦਾਰ ਬਲਤੇਜ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਫਿਰ ਦੁਬਾਰਾ ਬੇਨਤੀ ਆ ਬਲਤੇਜ ਸਿੰਘ ਜੀ ਸਟੇਜ ਤੇ ਆਉਣ।
ਸਟੇਜ ਤੇ ਬਿਰਾਜਮਾਨ ਲੀਡਰ ਸਾਹਿਬਾਨ ਤੇ ਸਾਹਮਣੇ ਕੋਨੇ-ਕੋਨੇ ਤੋਂ ਸਾਡੇ ਜ਼ਿਲ੍ਹੇ ਤੋਂ ਆਏ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੋਚਦਾ ਵੀ ਅਸੀਂ ਤਾਂ ਅੱਜ ਜਿਹੜੀ ਪੰਜ ਮੈਂਬਰੀ ਕਮੇਟੀ ਅਤੇ ਜਿਹੜੇ ਸਾਡੇ ਮੇਨ ਲੀਡਰ ਨੇ ਉਹਨਾਂ ਦੇ ਵਿਚਾਰ ਸੁਣਨੇ ਨੇ, ਇਸ ਕਰਕੇ ਮੈਂ ਚਾਹੁੰਦਾ ਵੀ ਅਸੀਂ ਜਿੰਨੇ ਵੀ ਹੈਗੇ ਆ ਲੋਕਲ ਆ, ਅਸੀਂ ਤਾਂ ਹਾਜ਼ਰੀ ਹੀ ਲਵਾਈਏ, ਇਸ ਕਰਕੇ ਕਿ ਟਾਈਮ ਜ਼ਿਆਦਾ ਨਾ ਹੋਵੇ, ਗਰਮੀ ਦਾ ਟਾਈਮ ਹੈ ਤੇ ਆਪਾਂ ਨੂੰ ਦਿੱਤੇ ਟਾਈਮ ਤੇ ਪ੍ਰੋਗਰਾਮ ਆਪਣਾ ਨਿਬੇੜ ਸਕੀਏ। ਤੇ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਹੀ ਇੱਥੇ ਆਉਣ ਤੇ, ਤੇ ਖਾਸ ਕਰ ਮੇਰੇ ਅਮਲੋਹ ਤੋਂ ਜਿੰਨੇ ਵੀ ਸਾਥੀ, ਜਿੰਨੇ ਸਾਡੇ ਬਜ਼ੁਰਗ, ਜਿੰਨੇ ਵੀ ਬੱਚੇ ਇੱਥੇ ਆਏ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਬਲਦੇਵ ਸਿੰਘ ਜੀ ਦਾ। ਮੇਰੀ ਬੇਨਤੀ ਹੈ, ਜਿਹੜੀਆਂ ਹੁਣ ਨਾਮਾਂ ਦੀਆਂ ਸਲਿੱਪਾਂ ਮੇਰੇ ਕੋਲ ਪਹੁੰਚ ਰਹੀਆਂ ਨੇ, ਸਮੁੱਚੀ ਲੀਡਰਸ਼ਿਪ ਨੇ, ਅਸੀਂ ਸਾਰਿਆਂ ਨੇ ਤੁਹਾਡੇ ਆਪ ਜੀ ਦੇ ਦਰਸ਼ਨ ਵੀ ਕਰ ਲਏ ਨੇ, ਸਾਰਿਆਂ ਤੋਂ ਵਾਕਿਫ ਵੀ ਹੈ। ਹੁਣ ਆਪਾਂ ਸਟੇਜ ਦੀ ਕਾਰਵਾਈ ਨੂੰ ਲੰਬਾ ਨਾ ਹੋਣ ਦਈਏ। ਹੁਣ ਮੇਰੀ ਬੇਨਤੀ ਹੈ ਕਿ ਸਲਿੱਪਾਂ ਭੇਜਣ ਤੇ ਗੁਰੇਜ਼ ਕਰਿਓ, ਹੱਥ ਬੰਨ੍ਹ ਕੇ ਬੇਨਤੀ ਹੈ, ਫਿਰ ਤਾਂ ਸਮਾਂ ਆਪਣਾ ਇਸੇ ਕੰਮ ਵਿੱਚ ਲੰਘ ਜਾਵੇਗਾ। ਸੋ ਮੈਂ ਬੇਨਤੀ ਕਰਦਾ ਹਾਂ ਸਾਰੀ ਸਮੁੱਚੀ ਟੀਮ ਨੂੰ ਜੀ ਆਇਆਂ ਨੂੰ ਕਹਿਣਗੇ ਸਰਦਾਰ ਅਮਰਿੰਦਰ ਸਿੰਘ ਜੀ ਲਿਬੜਾ, ਜਿਹੜੇ ਕਿ ਬਹੁਤ ਹੀ ਤਨ ਮਨ ਧਨ ਦੇ ਨਾਲ ਇਸ ਹਲਕੇ ਦੇ ਵਿੱਚ, ਇਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਇਹਨਾਂ ਨੇ ਆਪਣਾ ਬਹੁਤ ਹੀ ਜ਼ਿੰਮੇਵਾਰੀ ਵਾਲਾ ਰੋਲ ਨਿਭਾਇਆ। ਮੈਂ ਬੇਨਤੀ ਕਰਦਾ ਅਮਰਿੰਦਰ ਸਿੰਘ ਜੀ ਲਿਬੜਾ ਨੂੰ, ਇਹਨਾਂ ਨੇ ਵੀ ਇਸ ਪੰਡਾਲ ਦੇ ਇਕੱਠ ਦੇ ਵਿੱਚ ਮਾਲੀ ਮਦਦ ਵੀ ਪੰਜਾਹ ਹਜ਼ਾਰ ਰੁਪਈਆ ਕੀਤੀ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ। ਸੋ ਇਹ ਸਾਰੀ ਸੰਗਤ ਨੂੰ ਤੇ ਸਮੁੱਚੀ ਲੀਡਰਸ਼ਿਪ ਨੂੰ ਜੀ ਆਇਆਂ ਨੂੰ ਕਹਿਣਗੇ ਲਿਬੜਾ ਸਾਹਿਬ। ਬੋਲੇ ਸੋ ਨਿਹਾਲ।
ਸਤਿ ਸ੍ਰੀ। ਕੋਈ ਨਹੀਂ, ਕੋਈ ਨਹੀਂ, ਲਾ ਲੈਣ ਦੇ, ਕੋਈ ਨਹੀਂ, ਨਾਰੇ ਦੋ ਮਿੰਟ।
ਮੇਰੀ ਸੰਗਤ ਨੂੰ ਬੇਨਤੀ ਹੈ, ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਅਰਾ ਨਹੀਂ ਲਾਉਣਾ। ਆਪਾਂ ਸਿਰਫ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਇਹ ਨਾਅਰੇ ਲਾਉਣੇ ਆ। ਆਪਾਂ ਕਿਸੇ ਵਿਅਕਤੀ ਵਿਸ਼ੇਸ਼ ਦਾ, ਕਿਸੇ ਦਾ ਵੀ ਸਟੇਜ ਤੇ ਬੈਠੇ ਦਾ, ਸੰਗਤ ਸਾਰੇ ਹੀ ਲੈ ਕੇ ਆਏ ਨੇ, ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਅਰਾ ਨਹੀਂ ਲਾਉਣਾ। ਫਿਰ ਮੇਰੀ ਦੁਬਾਰਾ ਬੇਨਤੀ ਹੈ ਵੀ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਅਰਾ ਨਹੀਂ ਲਾਉਣਾ। ਮੇਰੀ ਬੇਨਤੀ ਹੈ, ਇਸ ਡੀ ਦੇ ਵਿੱਚ ਬੈਠ ਜਾਓ ਨੌਜਵਾਨੋ, ਤੁਹਾਡੀ ਸਾਨੂੰ ਬਹੁਤ ਲੋੜ ਆ, ਤੁਹਾਡੇ ਤੇ ਸਾਨੂੰ ਬਹੁਤ ਆਸਾਂ ਨੇ। ਸਾਰਿਆਂ ਨੂੰ ਬੇਨਤੀ ਹੈ, ਡਿਸਿਪਲਨ ਨੂੰ ਰੱਖਿਓ, ਡਿਸਿਪਲਨ ਰੱਖ ਕੇ ਇਸ ਡੀ ਦੇ ਵਿੱਚ ਪਹੁੰਚ ਬੈਠ ਜਾਓ, ਜਿੱਥੇ ਵੀ ਕਿਤੇ ਜਗ੍ਹਾ ਮਿਲਦੀ ਹੈ ਬੈਠਣ ਦੀ ਕਿਰਪਾਲਤਾ ਕਰੋ। ਲਿਬੜਾ ਸਾਹਿਬ।
ਕੋਈ ਨਹੀਂ ਜੇ ਇਹਨਾਂ ਨੂੰ ਲਾ ਲੈਣ ਤੋਂ ਟਾਈਮ। ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਗੁਰੂ ਰੂਪ ਸਾਧ ਸੰਗਤ ਜੀ, ਇੱਥੇ ਆਈ ਪੰਜ ਮੈਂਬਰੀ ਕਮੇਟੀ ਔਰ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਔਰ ਸਭ ਤੋਂ ਅਹਿਮ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ ਜ਼ਿਲ੍ਹਾ ਫਤਿਹਗੜ੍ਹ ਦੇ ਵਰਕਰ ਸਾਹਿਬਾਨ, ਜਿਨ੍ਹਾਂ ਨੇ ਇੱਥੇ ਵਿਸ਼ਾਲ ਇਕੱਠ ਕੀਤਾ, ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ। ਤੇ ਇਸ ਮੌਕੇ ਦੇ ਉੱਤੇ ਮੈਂ ਸਮਝਦਾ ਮੈਂ ਦੇਣ ਨਹੀਂ ਦੇ ਸਕਦਾ ਫਤਿਹਗੜ੍ਹ ਸਾਹਿਬ ਦੀ ਸੰਗਤ ਦਾ, ਜਿਨ੍ਹਾਂ ਨੇ ਇੱਥੇ ਵਿਸ਼ਾਲ ਇਕੱਠ ਕੀਤਾ ਔਰ ਸਾਡੇ ਛੋਟੇ ਜਿਹੇ ਬੁਲਾਰੇ ਦੇ ਉੱਤੇ ਇੱਥੇ ਆ ਕੇ ਇੰਨੀ ਵੱਡੀ ਸੰਗਤ ਆ ਕੇ ਇਕੱਠ ਕੀਤਾ। ਜਿਹੜੀ ਫਤਿਹਗੜ੍ਹ ਸਾਹਿਬ ਦੀ ਧਰਤੀ ਆ, ਇਹ ਵਿਲੱਖਣ ਧਰਤੀ ਆ। ਇਸ ਧਰਤੀ ਦੇ ਉੱਤੇ ਮਹਾਨ ਸ਼ਹੀਦ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰੀ ਜੀ ਦਾ ਲਹੂ ਡੁੱਲਿਆ। ਇਸ ਸਥਾਨ ਦੇ ਉੱਤੇ ਐਡੀਆਂ ਵੱਡੀਆਂ ਕੁਰਬਾਨੀਆਂ ਹੋਈਆਂ ਜਿਨ੍ਹਾਂ ਦਾ ਆਪਾਂ ਮੁੱਲ ਨਹੀਂ ਦੇ ਸਕਦੇ। ਔਰ ਇੱਥੇ ਇੱਕ ਗੱਲ ਹੋਰ ਵੀ ਆ ਵੀ ਜਿੱਥੇ ਕੁਰਬਾਨੀਆਂ ਹੋਈਆਂ, ਨਾਲ ਹਾਅ ਦਾ ਨਾਅਰਾ ਵੀ ਮਾਰਨ ਵਾਲੇ ਨਵਾਬ ਸ਼ੇਰ ਮੁਹੰਮਦ ਖਾਨ, ਉਹਨਾਂ ਦੀ ਵੀ ਆਪਾਂ ਨੂੰ ਯਾਦ ਰੱਖਣੀ ਚਾਹੀਦੀ ਆ। ਤੇ ਇਸ ਮੌਕੇ ਦੇ ਉੱਤੇ ਜਿੱਥੇ ਮੈਂ ਧੰਨਵਾਦ ਕਰਦਾ ਸੀਨੀਅਰ ਲੀਡਰਸ਼ਿਪ ਦਾ, ਜਿਨ੍ਹਾਂ ਨੇ ਇੱਥੇ ਆ ਕੇ ਸੰਗਤ ਦੇ ਦਰਸ਼ਨ ਕਰਨੇ ਨੇ। ਨਾਲ ਹੀ ਮੈਂ ਦੱਸਣਾ ਚਾਹੁੰਦਾ ਵੀ ਇਹ ਇਹ ਸਥਾਨ ਤੋਂ ਬਾਅਦ, ਦਸ਼ਮੇਸ਼ ਪਿਤਾ ਦੇ ਜਾਣ ਤੋਂ ਬਾਅਦ, ਬਾਬਾ ਬੰਦਾ ਸਿੰਘ ਬਹਾਦਰ ਨੇ ਵਜੀਦ ਖਾਨ ਦੀ ਇੱਥੇ ਘੋੜਿਆਂ ਦੇ ਟਾਪਾਂ ਦੇ ਹੇਠ ਮਾਰ ਕੇ ਉਹਨੂੰ ਸ਼ਹੀਦ ਮਾਰ ਦਿੱਤਾ ਅਤੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਤੀ। ਤੁਸੀਂ ਇਸ ਚੀਜ਼ ਨੂੰ ਦੇਖੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਦੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਹਲੀਮੀ ਰਾਜ ਸਥਾਪਿਤ ਕੀਤਾ, ਪੰਜਾਹ ਸਾਲ ਰਾਜ ਕੀਤਾ ਔਰ ਸਿੱਖ ਰਾਜ ਦੀ ਸਥਾਪਨਾ ਹੋਈ, ਜਿਹੜਾ ਕਿ ਕੌਮ ਦੀ ਅਗਵਾਈ ਕਰਦਾ ਰਿਹਾ ਔਰ ਬਹੁਤ ਬੁਲੰਦੀਆਂ ਤੇ ਸਿੱਖ ਰਾਜ ਚਲਿਆ ਗਿਆ। ਪਰ ਹੋਇਆ ਕਿ ਡੋਗਰਿਆਂ ਨੇ ਉਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੇ ਜੀਆਂ ਨੂੰ ਧੋਖਾ ਦਿੱਤਾ ਔਰ ਸਿੱਖ ਰਾਜ ਸਦਾ ਲਈ ਖੁੱਸ ਗਿਆ। ਉਸ ਤੋਂ ਬਾਅਦ ਅੰਗਰੇਜ਼ਾਂ ਦਾ ਰਾਜ ਆਇਆ। ਅੰਗਰੇਜ਼ਾਂ ਦੇ ਰਾਜ ਦੇ ਵਿੱਚ ਵੀ ਸਿੱਖ ਕੌਮ ਰੁਲਦੀ ਰਹੀ ਔਰ ਹੁਣ ਤੱਕ ਮੈਂ ਸਮਝਦਾ ਰੁਲਦੀ ਹੋ ਰਹੀ ਆ। ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇੱਕ ਹੁਕਮਨਾਮਾ ਜਾਰੀ ਹੋਇਆ ਹੈ, ਜਿਹਦੇ ਨਾਲ ਮੈਂ ਕਹਿੰਦਾ ਕੌਮ ਨਵੇਂ ਸਿਰਿਓਂ ਸਿਰਜਣ ਸਿਰਜੀ ਜਾ ਸਕਦੀ ਆ। ਆਪਾਂ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਮੰਨਦੇ ਹਾਂ ਔਰ ਅਕਾਲ ਤਖਤ ਤੋਂ ਉੱਤੇ ਆਪਣੇ ਲਈ ਕੋਈ ਚੀਜ਼ ਨਹੀਂ ਹੈਗੀ। ਜੇ ਆਪਾਂ ਸਾਰੇ ਜੁੜ ਕੇ ਸ਼੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ, ਜਿਹੜੇ ਤੁਸੀਂ ਵਰਕਰ ਸਾਹਿਬਾਨ ਹੋ, ਤੁਸੀਂ ਨਾਲ ਲੱਗ ਕੇ ਇੱਕ ਨਵੇਂ ਅਕਾਲੀ ਦਲ ਦੀ ਸਿਰਜਣਾ ਕਰੋ। ਜਿਹੜੀ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਆ, ਉਹਨਾਂ ਦੇ ਅਨੁਸਾਰ ਆਪਾਂ ਚੱਲਦੇ ਹੋਏ ਇੱਕ ਨਵਾਂ ਅਕਾਲੀ ਦਲ ਬਣਾਈਏ, ਜਿਹੜਾ ਕਿ ਕੌਮ ਦੀ ਅਗਵਾਈ ਕਰ ਸਕੇ ਔਰ ਪੰਜਾਬ ਔਰ ਪੰਥ ਦੀ ਲੜਾਈ ਲੜ ਸਕੇ। ਇਸ ਲਈ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ। ਮੇਰੀ ਆਪਦੀ ਮਨੋਂ ਇੱਛਾ ਵੀ ਇੱਕ ਅਕਾਲੀ ਦਲ ਜਿਹੜਾ ਆਪਾਂ ਨਵਾਂ ਬਣਾਉਣਾ ਚਾਹੁੰਦੇ ਹਾਂ, ਉਹਦੀ ਸਿਰਜਣਾ ਇਸ ਪ੍ਰਕਾਰ ਹੋਵੇ ਜਿੱਥੇ ਵਰਕਰ ਦੀ ਕਦਰ ਹੋਵੇ ਔਰ ਲੀਡਰ ਸਾਹਿਬਾਨ ਜਿਹੜੇ ਨੇ ਉਹ ਉਹਨਾਂ ਨੂੰ ਇਸ ਤਰੀਕੇ ਨਾਲ ਗਾਈਡ ਕਰਨ ਕਿ ਜਿਹੜੀ ਪੰਜਾਬ ਦੀ ਔਰ ਸਿੱਖਾਂ ਦੀ ਜਿਹੜੀ ਅੱਜ ਦੀ ਡੇਟ ਦੇ ਵਿੱਚ ਬੁਰੀ ਦੁਰਦਸ਼ਾ ਹੋਈ ਵੀ ਆ, ਉਹ ਉਹਦੇ ਚੋਂ ਆਪਾਂ ਨਿਕਲ ਜਾਈਏ ਔਰ ਕੌਮ ਚੜ੍ਹਦੀ ਕਲਾ 'ਚ ਰਵੇ। ਜਿੱਥੇ ਆਪਾਂ ਚਾਹੁੰਦੇ ਆ ਵੀ ਅਕਾਲੀ ਦਲ ਦੀ ਸਿਰਜਣਾ ਹੋਵੇ, ਉੱਥੇ ਇਹ ਨਹੀਂ ਹੈਗਾ ਵੀ ਆਪਾਂ ਸਾਰੀ ਕੌਮ ਨੂੰ ਨਾਲ ਲੈ ਕੇ ਚੱਲਣਾ, ਸਾਰੇ ਵਰਗ ਨਾਲ ਲੈ ਕੇ ਚੱਲਣੇ ਨੇ। ਇਹ ਪੰਜਾਬ ਇਕੱਲੇ ਸਿੱਖਾਂ ਦਾ ਨਹੀਂ ਹੈਗਾ, ਸਾਰੀਆਂ ਕੌਮਾਂ ਦਾ। ਪਰ ਪੰਜਾਬ ਦੀ ਲੜਾਈ ਜੇ ਲੜਾਂਗੇ ਤਾਂ ਹੀ ਦੇਸ਼ ਦੀ ਲੜਾਈ ਲੜ ਹੋਊਗੀ। ਦੇਸ਼ ਤਰੱਕੀ ਦੇ ਰਾਹ ਤੇ ਤਾਂ ਹੀ ਜਾ ਸਕਦਾ ਜੇ ਆਪਾਂ ਪੰਜਾਬ ਪਹਿਲਾਂ ਤੋਂ ਮੁੱਢਲੀ ਰਿਹਾ ਔਰ ਮੋਢੀ ਹੀ ਆਪਾਂ ਬਣਾਉਣਾ ਚਾਹੁੰਦੇ ਹਾਂ। ਜਿਹੜੀਆਂ ਪਿਛਲੀਆਂ ਸਰਕਾਰਾਂ ਨੇ, ਸ਼੍ਰੋਮਣੀ ਅਕਾਲੀ ਦਲ ਨੇ, ਹੋਰ ਪਾਰਟੀਆਂ ਨੇ ਜੋ ਇੱਥੇ ਸਿੱਖੀ ਦਾ ਔਰ ਪੰਜਾਬ ਦਾ ਘਾਣ ਕੀਤਾ, ਉਹਨੂੰ ਠੱਲ ਪਾਉਣ ਲਈ ਇੱਥੇ ਆ ਪੰਜ ਮੈਂਬਰੀ ਕਮੇਟੀ ਆਈ ਆ, ਸੀਨੀਅਰ ਲੀਡਰਸ਼ਿਪ ਪਹੁੰਚੀ ਆ।
ਪੰਜ ਮੈਂਬਰੀ ਕਮੇਟੀ ਦੇ ਵਿੱਚ ਜਿਹੜੇ ਬਹੁਤ ਹੀ ਸਤਿਕਾਰਯੋਗ ਬੀਬੀ ਸਤਵੰਤ ਕੌਰ ਜੀ ਨੇ, ਵਡਾਲਾ ਸਾਹਿਬ ਨੇ, ਸਰਦਾਰ ਇਕਬਾਲ ਸਿੰਘ ਝੂੰਦਾ ਨੇ, ਸੰਤਾ ਸਿੰਘ ਜੀ ਉਮੈਦਪੁਰੀ ਨੇ, ਤੇ ਇਹਨਾਂ ਦੀ ਅਗਵਾਈ ਦੇ ਵਿੱਚ ਆਪਾਂ ਚੱਲਦੇ ਹੋਏ ਜੇ ਆਪਾਂ ਸਹੀ ਅਕਾਲੀ ਦਲ ਬਣਾ ਲੈਂਦੇ ਹਾਂ ਤਾਂ ਮੈਂ ਸਮਝਦਾ ਵੀ ਕੌਮ ਦੀ ਔਰ ਦੇਸ਼ ਦੀ, ਪੰਜਾਬ ਦਾ ਬਚਤ ਹੋ ਜੂਗੀ। ਔਰ ਆਪਾਂ ਸਾਰੇ ਇਸ ਚੀਜ਼ ਨੂੰ ਆਪਾਂ ਜੇ ਇਕੱਠੇ ਹੋ ਕੇ ਚੱਲਾਂਗੇ ਤਾਂ ਮੈਂ ਸਮਝਦਾ ਕੋਈ ਦਿਨ ਦੂਰ ਨਹੀਂ ਜਿੱਦਣ ਪੰਜਾਬ ਦੇ ਵਿੱਚ ਇੱਕ ਸੁਨਹਿਰੀ ਮੌਕਾ ਆਊਗਾ, ਇੱਕ ਇਹੋ ਜਿਹੀ ਕੌਮ ਦਾ ਔਰ ਅਗਵਾਈ ਹੋਊਗੀ, ਜਿਹੜੀ ਲੀਡਰਸ਼ਿਪ ਜਿਹੜੀ ਅਗਵਾਈ ਕਰੇਗੀ ਉਹ ਇਸ ਤਰੀਕੇ ਨਾਲ ਲੀਡ ਕਰੇ ਜਿਹੜੇ ਕਿ ਸਾਰੀ ਪੰਜਾਬ ਦੀ ਚੜ੍ਹਦੀ ਕਲਾ ਲਈ ਕੰਮ ਕਰੇ। ਸੋ ਬਹੁਤਾ ਸਮਾਂ ਨਾ ਲੈਂਦਾ ਹੋਇਆ ਮੈਂ ਸੀਨੀਅਰ ਲੀਡਰਸ਼ਿਪ ਦਾ ਔਰ ਪੰਜ ਮੈਂਬਰੀ ਕਮੇਟੀ ਦਾ ਜੀ ਆਇਆਂ ਵੀ ਕਹਿਣਾ ਤੇ ਧੰਨਵਾਦ ਵੀ ਕਰਦਾ। ਇੰਨੇ ਸ਼ਬਦਾਂ ਨਾਲ ਖਿਮਾ ਦਾ ਜਾਚਕ ਹਾਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਲਿਬੜਾ ਸਾਹਿਬ ਦਾ। ਸਾਡੇ ਵਿਚਕਾਰ ਪਹੁੰਚੇ ਨੇ ਸਰਦਾਰ ਮਨਪ੍ਰੀਤ ਸਿੰਘ ਜੀ ਐਲੀ ਸਾਹਿਬ, ਜਿਹੜੇ ਕਿ ਬਹੁਤ ਹੀ ਸਾਰੇ ਪ੍ਰੋਗਰਾਮਾਂ ਦੇ ਵਿੱਚ ਹਰਮਨ ਪਿਆਰੇ ਨੇ, ਸਾਡੇ ਵਿੱਚ ਪਹੁੰਚੇ ਨੇ ਸਰ ਗੁਰਪ੍ਰਤਾਪ ਸਿੰਘ ਜੀ ਵਡਾਲਾ, ਉਹ ਵੀ ਇਸ ਪਰਿਵਾਰ ਦੇ ਨਾਲ, ਉਸ ਪਰਿਵਾਰ ਵਡਾਲਾ ਪਰਿਵਾਰ ਦਾ ਜਿਹੜਾ ਇੱਕ ਧਰਮ ਪੱਖੋਂ ਬਹੁਤ ਵੱਡਾ ਨਾਂ ਹੈ, ਉਹ ਵੀ ਪਹੁੰਚੇ ਨੇ। ਉਹਨਾਂ ਨੂੰ ਅਸੀਂ ਜੀ ਆਇਆਂ ਨੂੰ ਆਖਦੇ ਹਾਂ ਤੇ ਬੇਨਤੀ ਕਰਦਾ ਮੈਂ ਲੋਕਲ ਲੀਡਰਸ਼ਿਪ ਨੂੰ ਕਿ ਜਿਹੜੇ ਸਾਡੇ ਪੰਜ ਮੈਂਬਰੀ ਕਮੇਟੀ ਤੇ ਸਾਡੇ ਬਾਹਰਲੇ ਸਤਿਕਾਰਯੋਗ ਲੀਡਰ ਸਾਹਿਬ ਆਏ ਆਏ ਨੇ, ਉਹਨਾਂ ਨੂੰ ਅਗਲੀਆਂ ਚੇਅਰਾਂ ਤੇ ਬੈਠਣ ਦੀ ਕਿਰਪਾ ਜਗ੍ਹਾ ਦਿੱਤੀ ਜਾਵੇ। ਆਪਾਂ ਖੜ ਕੇ ਵੀ ਸਾਰ ਸਕਦੇ ਹਾਂ, ਆਪਾਂ ਪਿੱਛੇ ਵੀ ਬੈਠ ਸਕਦੇ ਹਾਂ। ਮੈਂ ਹਲਕਾ ਬਸੀ ਪਠਾਣਾ ਤੋਂ ਜਸਟਿਸ ਨਿਰਮਲ ਸਿੰਘ ਜੀ, ਸਾਬਕਾ ਐਮ ਐਲ ਏ ਹਲਕਾ ਬਸੀ ਪਠਾਣਾ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਵੀ ਇੱਕ ਮਿੰਟ ਦੇ ਲਈ ਆਪਣੀ ਹਾਜ਼ਰੀ ਸੰਗਤ ਦੇ ਚਰਨਾਂ 'ਚ ਲਵਾਉਣ। ਜਸਟਿਸ ਨਿਰਮਲ ਸਿੰਘ ਜੀ।
ਬਹੁਤ ਬਹੁਤ ਹੀ ਸਤਿਕਾਰਯੋਗ ਅਕਾਲ ਤਖਤ ਵੱਲੋਂ ਨਿਯੁਕਤ ਕੀਤੀ ਗਈ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਸਾਹਿਬਾਨ, ਸਟੇਜ ਤੇ ਬਰਾਨ ਬਿਰਾਜਮਾਨ ਸਮੁੱਚੀ ਲੀਡਰਸ਼ਿਪ, ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪੰਥ ਦਰਦੀ, ਫਤਿਹ ਪ੍ਰਵਾਨ ਕਰਨਾ, ਫਤਿਹ ਦਾ ਜਵਾਬ ਫਤਿਹ ਚ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਸਾਰਿਆਂ ਨੂੰ ਪਤਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਕਮੇਟੀ ਦੀ ਜਿਹੜੀ ਸਥਾਪਤੀ ਸੀ, ਜਿਹੜੀ ਬਣਾਈ ਗਈ ਸੀ, ਇਹ ਅਕਾਲੀ ਦਲ ਦੀ ਮੁੜ ਸੁਰਜੀਤੀ ਵਾਸਤੇ ਇਹ ਕਮੇਟੀ ਬਣਾਈ ਗਈ ਸੀ ਤੇ ਅਕਾਲ ਤਖਤ ਵੱਲੋਂ ਹੁਕਮ ਸੀ ਕਿ ਪੰਜ ਮੈਂਬਰੀ ਕਮੇਟੀ ਆਪਣੀ ਭਰਤੀ ਕਰਾਏਗੀ ਤੇ ਉਸ ਤੋਂ ਬਾਅਦ ਲੀਡਰਸ਼ਿਪ ਨੂੰ ਚੁਣੀ ਲੀਡਰਸ਼ਿਪ ਚੁਣੀ ਜਾਏਗੀ। ਪਰੰਤੂ ਮੈਂ ਦੇਖ ਰਿਹਾ ਪਿਛਲੇ ਦੋ ਤਿੰਨ ਦਿਨ ਤੋਂ ਜੋ ਕੁਝ ਵਾਪਰ ਰਿਹਾ ਹੈ, ਅੱਜ ਸਾਨੂੰ ਅਕਾਲੀ ਦਲ ਦੀ ਮੁੜ ਸੁਰਜੀਤੀ ਵਾਸਤੇ ਤਾਂ ਹੰਬਲਾ ਮਾਰਨਾ ਹੀ ਪਊਗਾ, ਪਰੰਤੂ ਸਾਨੂੰ ਆਪਣੀਆਂ ਸੰਸਥਾਵਾਂ, ਖਾਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਰੱਖਣ ਵਾਸਤੇ ਵੀ ਸੰਘਰਸ਼ ਕਰਨਾ ਪਊਗਾ। ਪਿੱਛੇ ਜਿਹੜੇ ਪਿਛਲੇ ਦੋ ਦਿਨ ਚ ਹੁਕਮਨਾਮੇ ਇਸ਼ੂ ਹੋਏ ਹੈ, ਇਹ ਸਿੱਖ ਪੰਥ 'ਚ ਖਾਨਾ ਜੰਗੀ ਦੀ ਤਰ੍ਹਾਂ ਹੈ। ਤੁਸੀਂ ਕਦੀ ਸੁਣਿਆ ਹੋਊਗਾ ਕਿ ਕੰਪਲੇਨੈਂਟ ਨੂੰ ਸੁਣਿਆ।